ਉਦੇ ਵਿੱਚ ਅਸੀਂ ਉਹਦੇ ਸਾਰੇ ਲਿੰਕ ਖੰਗਾਲਦੇ ਆ ਕਿ ਕਿਹੜੇ ਲੋਕ ਨੇ ਜਿਹੜੇ ਇਹਦੇ ਵਿੱਚ ਰਿਸਪਾਂਸਿਬਲ ਨੇ ਜਾਂ ਜਿਹੜੇ ਕੋਰਖ ਧੰਦੇ ਤੋਂ ਆਪਣੇ ਮੁਨਾਫਾ ਕਮਾ ਰਹੇ ਨੇ ਉਹਨਾਂ ਨੂੰ ਅਸੀਂ ਟਰੈਕ ਕਰਦਿਆਂ ਹੋਇਆ ਇਹਦੇ ਵਿੱਚ ਇੱਕ ਹੋਰ ਬੰਦਾ ਨਾਮਿਨੇਟ ਕੀਤਾ ਹੈ ਸ਼੍ਰੀਆੰਸ਼ ਜਿਹੜਾ ਕਿ ਬੇਸਿਕਲੀ ਬੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ ਹੈ ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਤੇ ਲੈਦਾ ਜਿਹੜਾ ਹਿਸਾਬ-ਕਿਤਾਬ ਕਰ ਰਿਹਾ ਸੀ ਇਹ ਵਾਲੇ ਬੰਦੇ ਇੱਥੋਂ ਹੇਰਵਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ ਉਹ ਤੋਂ ਪੈਸੇ ਲੈ ਕੇ ਆਉਂਦੇ ਸੀ ਐਂ ਕਦੀ ਕਦੀ ਇਹ ਜਿਹੜੀ ਹੈਰੋਇਨ ਦੀ ਥੇਪ ਹੈ ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਆ ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ ਸਰ ਇਹ ਇੱਥੇ ਕਿਤੇ ਨੈਟਵਰਕ ਜਿਹੜਾ ਚੱਲ ਰਿਹਾ ਹੈ ਠੀਕਾ ਸੀਗਾ ਕਿੰਦਾ ਇਹ ਪੈਸੇ ਜਿਹੜੇ ਆ ਰਹੇ ਸੀਗੇ ਸੀ ਉਹ ਕਿੰਨੇ ਹੈਗੇ ਆ ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਏ ਡਰੱਗ ਮਨੀ ਜਿਹੜਾ ਹੈ ਉਹ ਰਿਕਵਰ ਕੀਤਾ ਗਿਆ ਜਿਹੜਾ ਕਿ ਸ਼੍ਰੀਆੰਸ਼ ਦੇ ਕੋਲੋਂ ਰਿਕਵਰ ਕੀਤਾ ਵੀ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ ਜਿਹੜੀ 50 ਕਿਲੋ ਹੈਰੋਇਨ ਉਜੇ ਤੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨਿਆ ਨੂੰ ਦੇਣੇ ਸੀ ਸਰ ਇਹ ਕਿੰਨੇ ਇੱਕ ਪੈਕੇਟ ਦਾ ਰੇਟ ਕੀ ਸੀਗਾ ਪਾਂਡੀ ਦਾ ਇਸ ਦੇ ਸਬੰਧ ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਆ ਉਹਦੇ ਵਿੱਚ ਤਾਂ ਇਹ ਆਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕੁਮਾਰੇ ਨੇ ਤੇ ਪਿੱਛੇ ਜਿਹੜੇ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਈ ਬਟ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਏ ਲੈ ਕੇ ਆਇਆ ਜੋਨੇ ਅਗਲੇ ਬੰਦੇ ਨੂੰ ਦਿੱਤਾ ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਏ ਮਿਲਣਾ ਸੀ ਜਿਹਦੇ ਵਿੱਚੋਂ 20 ਲੱਖ 55 ਹਜ਼ਾਰ ਅਸੀਂ ਰਿਕਵਰ ਕਰ ਲਿਆ ਸਰ ਪਾਕਿਸਤਾਨ ਜਿਹੜੇ ਤਸਕਰ ਬੈਠੇ ਹੈ ਕਿਵੇਂ ਸੋਸ਼ਲ ਮੀਡੀਆ ਰਾਹੀਂ ਸਰ ਇਹਨਾਂ ਨਾਲ ਸੰਪਰਕ ਹੋਇਆ ਰੋਮਿੰਡਾ ਔਰ ਲਿਖੇ ਬ੍ਰੈਂਡ ਨੂੰ ਕਰਕੇ ਸਰ ਇਹਨਾਂ ਦਾ ਬਿਲਕੁਲ ਸੋਸ਼ਲ ਮੀਡੀਆ ਜਾਂ ਨਾਰਮਲ ਜੋ ਕੁਛ ਆਪਾਂ ਚਲਾਉਂਦੇ ਆਂ ਜੀ WhatsApp Instagram ਉਹਨਾਂ ਦੇ ਰਾਹੀਂ ਸੰਪਰਕ ਹੋਇਆ ਇਹ ਹਵਾਲਾ ਆਇਆ ਦੁਬਈ ਵਾਲਾ ਫਿਲਹਾਲ ਜਿੱਥੋਂ ਅਸੀਂ ਰਿਕਵਰ ਕੀਤਾ ਲੁਧਿਆਣਾ ਲੁਧਿਆਣਾ ਜਾਂ ਹਰਿਆਣਾ ਦਾ ਇੱਕ ਅਦੀ ਜਗਾ ਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਰਿਆਣਾ ਐਂਡ ਦਿੱਲੀ ਤੱਕ ਇੱਥੋਂ ਇਹਨਾਂ ਦਾ ਨੈਟਵਰਕ ਚੱਲਦਾ ਸੀ ਕਿੰਨੇ ਕ ਬੰਦੇ ਹੋਰ ਨਿਕਲ ਸਕਦੇ ਆ ਜੀ ਸ਼ੰਕਾ ਹੈ ਦੀ ਇਸ ਪੂਰੇ ਨੈਟਵਰਕ ਜਿਹੜੇ ਵੀ ਫੌੜੇ ਇੱਕ ਇੱਕ ਕਰਕੇ ਇਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਜਿਹੜੇ ਮੇਨ ਸਮਗਲਰ ਨੇ ਹੈਰੋਇਨ ਦੇ ਜਾਂ ਜਿਹੜੇ ਪੈਸੇ ਦਾ ਵਿੱਚ ਲੈਣ ਦੇਣ ਕਰਨ ਵਾਲੇ ਨੇ ਕੋਈ 5 ਤੋਂ 6 ਬੰਦੇ ਨੇ ਜਿਹੜੇ ਬਿਲਕੁਲ ਪੁਖਤਾ ਐਂਡ ਸਹੀ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਬਾਰੇ ਵੱਖ-ਵੱਖ ਜਗ੍ਹਾ ਤੇ ਰੇਟ ਚੱਲ ਰਹੀ ਹੈ ਸਰ ਹੈਰੋਇਨ ਦੀ ਕੋਈ ਰਿਕਵਰੀ ਵੀ ਹੁੰਦੀ ਵੀ ਹੈ ਜੀ ਹਰਵਿੰਤਾ ਇਹ ਜਿਹੜੇ ਇਹ ਵਾਲਾ ਜਿਵੇਂ ਇਹਨਾਂ ਨੇ ਇੱਕ ਸਪਲਾਈ ਕੀਤੀ ਸੀ ਇਹ ਵਾਲੀ ਜਿਹੜੀ ਕਨਸਾਈਨਮੈਂਟ ਸੀ ਇਦਾਂ ਇਸ ਤੋਂ ਪਹਿਲਾਂ ਵੀ ਕੁਝ ਸਪਲਾਈ ਕਰ ਚੁੱਕੇ ਨੇ ਸੋ ਉਹ ਵਾਲੀ ਜੇ ਅਸੀਂ ਇਹ ਇਹਨਾਂ ਦੇ ਵਿੱਚੋਂ ਕੋਈ ਬੰਦਾ ਸਾਡੇ ਅਗਲਾ ਕਾਬੂ ਆਉਂਦਾ ਜਿਹੜੇ ਅਸੀਂ ਰੇਡਸ ਕਰ ਰਹੇ ਹਾਂ ਉਹਦੇ ਵਿੱਚ ਸਾਨੂੰ ਉਮੀਦ ਹੈਗੀ ਹੈ ਵੀ ਹੋਰ ਰਿਕਵਰੀ ਹੋਵੇ ਸਰ ਜਿਹੜੇ ਹੁਣ ਆਪਾਂ ਫੜੇ ਨੇ ਇਹਨੂੰ ਆਪਾਂ ਤਸਕਰ ਕਹਿ ਸਕਦੇ ਜਾਂ ਕੋਰੀਅਨ ਕਹਿੰਦੇ ਜਿਹੜਾ ਅਸੀਂ ਇਹ ਫੜਿਆ ਇਹ ਵੀ ਤਸਕਰ ਹੈ ਜੀ ਮੇਨ ਜਿਹਨਾਂ ਦਾ ਮੁੱਖ ਤਸਕਰ ਕਹਿੰਦੇ ਆ ਤੇ ਜਿਹੜਾ ਅਸੀਂ ਬੰਦਾ ਇਹਦੇ ਵਿੱਚ ਫੜਿਆ ਜਿਹੜਾ ਇਹਨਾਂ ਦੇ ਪੈਸਿਆਂ ਦਾ ਕਰਨ ਵਾਲਾ ਉਹ ਵੀ ਇਹਨਾਂ ਦਾ ਮੁੱਖ ਹੈਂਡਲਰ ਕਹਿ ਸਕਦੇ ਇਲੰਦਨ ਕਰਦਾ ਸੀ ਸਰ ਇਲੰਦਨ ਕਰਦਾ ਸੀ ਸਾਰੀ ਮੈਨੇਜਮੈਂਟ ਕਰਦਾ ਸੀ ਵੀ ਇੱਥੋਂ ਜੋ ਦੂਜੀ ਸਟੇਟ ਦੇ ਵਿੱਚ ਜਾ ਰਹੀ ਹੈ ਤੋਂ ਉੱਥੋਂ ਉਹਦਾ ਕੀ ਮੁਨਾਫਾ ਲੈ ਰਿਆ ਜਿਹੜੇ ਬੰਦੇ ਨੂੰ ਮਤਲਬ ਸਪਲਾਈ ਕਰ ਰਿਹਾ ਉਹ ਤੋਂ ਕਿੰਨੇ ਪੈਸੇ ਲੈ ਕੇ ਆ ਰਿਹਾ ਕਿੰਨੇ ਪੈਸੇ ਇਹਨਾਂ ਨੇ ਅੱਗੇ ਸਪਲਾਈ ਕਰਨੇ ਨੇ ਜਿਹੜੇ ਇਹਦੇ ਮੇਨ ਪਿਛੇ ਹੈਂਡਲਰ ਨੇ ਇਹ ਕਾਫੀ ਵੱਡਾ ਸਰ ਗਰੁੱਪ ਹੋਏਗਾ ਜੀ ਕਿਉਂਕਿ ਐਸਾ ਇਨਵੋਲਵਮੈਂਟ ਵੀ ਆ ਬੰਦੇ ਵੀ ਅੱਗੋਂ ਸਪਲਾਇਰ ਵੀ ਹੋਣਗੇ ਉਹ ਕਿੱਦਾਂ ਇਹ ਸਾਰਾ ਇੰਨਾ ਕਿੰਨਾ ਵੱਡਾ ਨੈਟਵਰਕ ਇਹਨਾਂ ਨੇ ਚੀਨ ਬਣਾਈ ਹੋਏਗੀ ਇਹ ਸਾਡੇ ਹਿਸਾਬ ਨਾਲ ਬਿਲਕੁਲ ਕਾਫੀ ਵੱਡਾ ਨੈਟਵਰਕ ਹੈ ਤੇ ਉਹ ਸਭ ਨਾਲ ਵੱਡਾ ਨੈਟਵਰਕ ਹੈ। ਇਹ ਜਿਹੜਾ ਨਰਕਾ ਪਕੜਿਆ ਗਿਆ ਸੀ ਇਹ ਦਿਖਾਵੇ ਦੇ ਤੌਰ ਤੇ ਕੀ ਕੰਮ ਕਰਦਾ ਸੀ। ਇਹ ਵੈਸੇ ਹੀ ਜਿਵੇਂ ਇਹਦਾ ਮੇਨ ਕੰਮ ਵੀ ਵੈਸੇ ਹਵਾਲੇ ਦਾ ਹੀ ਹੈ। ਇਹ ਬਾਕੀ ਹੋਰ ਵੀ ਤਰੀਕੇ ਦਾ ਜਿਵੇਂ ਹਵਾਲੇ ਵਾਲੇ ਕੰਮ ਕਰਦੇ ਹੁੰਦੇ ਪੈਸਿਆਂ ਦਾ इवन ਬਿਜ਼ਨਸ ਵਾਸਤੇ ਵੀ ਕਰਦੇ ਹੁੰਦੇ। ਉਦਾਂ ਦਾ ਵੀ ਕਰਦਾ ਨਾਲ ਵਿੱਚ ਡਰੱਗਸ ਦਾ ਕਰਦਾ। ਸਰ ਇਹ ਕੋਡ ਕੀ ਰੱਖਦੇ ਸੀਗੇ ਹਵਾਲੇ ਦੇ ਪੈਸੇ ਦੇ? ਇਹਦੇ ਵਿੱਚ ਇਹਨਾਂ ਦਾ ਇੱਕ ਤੁਸੀਂ ਸੋਹਣੀਆਂ ਹੀ ਵਗੜ ਨਾਲ ਮੋਟਰ ਸਪਰੈਂਡਿੰਗ ਹੁੰਦਾ ਕਿ ਨੋਟ ਦੇ ਉੱਪਰ ਇਹ ਕਰ ਦਿੰਦੇ ਨੇ ਸ਼ੇਅਰ ਫਿਰ ਨੈਕਸਟ ਪਾਰਟੀ ਨਾਲ ਗੱਲ ਕਰਦੇ ਨੇ। ਉਸ ਤਰੀਕੇ ਦੇ ਨਾਲ ਹੀ ਕਰਦੇ ਸੀ। ਜਿਵੇਂ ਬਾਹਰਲੇ ਸਟੇਟ ਦੇ ਵਿੱਚ ਤੁਸੀਂ ਬੰਦਾ ਫੜਿਆ ਲੱਗਦਾ ਵੀ ਜਿਹੜਾ ਮਾਲ 50 ਕਿਲੋ ਫੜਿਆ ਸੀ ਉਧਰ ਜਾਣ ਦੀ ਸ਼ੰਕਾ ਸੀ ਜਾਂ ਪਹਿਲਾਂ ਵੀ ਗਿਆ ਹੋ ਸਕਦਾ ਇਹ ਬਿਲਕੁਲ ਜੀ ਜੋ ਹੁਣ ਤੱਕ ਦੀ ਪੁਛਗਿੱਛ ਦੇ ਵਿੱਚ ਸਾਹਮਣੇ ਆਇਆ ਪਹਿਲਾਂ ਵੀ ਇਹ ਮਾਲ ਜਿਹੜਾ ਇਹ ਉੱਥੇ ਗਿਆ ਐਂਡ ਹੁਣ ਵੀ ਜਿਹੜਾ ਇਹਨਾਂ ਨੇ ਸਪਲਾਈ ਕਰਨਾ ਸੀ ਅੱਗੇ ਉਧਰ ਹੀ ਪਹੁੰਚਾਉਣਾ ਸੀ ਇਹ ਜਾਣ ਤੱਕ ਨਹੀਂ ਬਣਾ ਜਿਹੜੇ ਸਰ ਜ਼ਿਆਦਾ ਕੰਮ ਕਰ ਰਹੇ ਸੀਗੇ ਇਹ ਵਾਲਾ ਨੈਟਵਰਕ ਜਿਹੜਾ ਇਹ ਸਾਨੂੰ ਅਦਰ ਸਟੇਟ ਦਾ ਜ਼ਿਆਦਾ ਲੱਗ ਰਿਹਾ ਜੀ ਕਿਉਂਕਿ ਇਹਨਾਂ ਦੇ ਜਿਹੜੇ ਅਗਲੇ ਹੈਗੇ ਨੇ ਪਿਛਲੀਆਂ ਵੀ ਟਰਾਂਜੈਕਸ਼ਨਸ ਅਸੀਂ ਦੇਖੀਆਂ ਇਹ ਅਦਰ ਸਟੇਟ ਦਾ ਜਾਦਾ ਸਰ ਟੋਟਲ ਹੁਣ ਇਸ ਕੇਸ ਦੀ ਗੱਲ ਕਰੀਏ 50 ਕਿਲੋ ਹਿਰੋਇਨ ਦੇ ਹੁਣ ਕਿੰਨੇ ਜਨੇ ਅਰੈਸਟ ਹੋ ਗਏ ਇਹਦੇ ਵਿੱਚ ਇਹ ਦੂਸਰਾ ਬੰਦਾ ਅਸੀਂ ਅਰੈਸਟ ਕਰ ਲਿਆ ਜਿਹੜਾ ਸ਼ਰੀਆਨਸ਼ ਹੈ ਐਂਡ ਬਾਕੀ ਹੋਰ ਸਾਡੀਆਂ ਅਜੇ ਵੀ ਰੇਡ ਚੱਲੀ ਜਾਂਦੀ ਹੈ 10 ਕਿਲੋ ਵਾਲਾ ਸਰ ਜੇਲ੍ਹ ਚੋਂ ਤਾਜ਼ਾ ਤਾਜ਼ਾ ਆਇਆ ਸੀਗਾ ਪਿਛਲੀ ਕਾਨਫਰੰਸ 'ਤੇ ਤੁਹਾਨੂੰ ਦੱਸਿਆ ਸੀ ਲੱਗਦਾ ਵੀ ਜਿਹੜਾ ਹੁਣ ਤੁਸੀਂ ਰਾਜਸਥਾਨ ਤੋਂ ਫੜਿਆ ਇਹ ਦੋਵੇਂ ਇਕੱਠੇ ਜੇਲ੍ਹ 'ਚ ਰਹੇ ਹੁਣ ਪਹਿਲਾਂ ਯਾਰੀ ਪਈ ਹੋਵੇ ਇਸ ਲਈ ਇਹ ਜੇ ਨੈਟਵਰਕ ਤੇ ਤੁਹਾਡੇ ਜਰੀਏ ਫੜਿਆ ਗਿਆ ਨਹੀਂ ਇਹ ਪਹਿਲਾਂ ਜੇਲ੍ਹ ਦੇ ਵਿੱਚ ਨਹੀਂ ਰਿਹਾ ਐਂਡ ਉਹਦੇ ਨਾਲ ਵੀ ਨਹੀਂ ਰਿਹਾ ਕਿਤੇ ਇਹ ਇੱਕ ਡਿਫਰੈਂਟ ਸੀ ਜਿਵੇਂ ਉਹਨਾਂ ਨੇ ਅਲੱਗ-ਅਲੱਗ ਕੀਤਾ ਹੁੰਦਾ ਕਿ ਪੈਸਿਆਂ ਦਾ ਕਾਰੋਬਾਰ ਥੋੜਾ ਜਿਹਾ ਅਲੱਗ ਰੱਖਿਆ ਸੀ ਐਂਡ ਇਹ ਵਾਲਾ ਡਰੱਗ ਦਾ ਥੋੜਾ ਅਲੱਗ ਰੱਖਿਆ ਇਹ ਤੇ ਪਹਿਲਾਂ ਕੇਸ ਹੈਗੇ ਨਹੀਂ ਇੱਥੇ ਪਹਿਲਾਂ ਕੋਈ ਕੇਸ ਵੀ ਨਹੀਂ ਕਿੰਨੀ ਕਦਮ ਰਸ਼ਿਆ ਕਿੰਨੀ ਕਮ ਰ ਇਹਦੀ ਕੋਈ ਆਰਾਊਂਡ 25 30 25 ਕਿ 30 ਸਾਲ ਦਾ ਜੀ ਇਹ ਵੀ ਥਰੂ ਸਾਰਾ ਨੈਟਵਰਕ ਜਿਹੜਾ ਪਾਕਿਸਤਾਨ ਤੱਕ ਚੱਲ ਰਿਹਾ ਸੀ ਜੀ ਬਿਲਕੁਲ ਡੈਫੀਨਿਟਲੀ ਹਵਾਲੇ ਦਾ ਸੀ ਚਾਈਨ ਡਰਸ ਵਾਲਾ ਸੀ ਇਹ ਵੀ ਉਹਨਾਂ ਦਾ ਡਾਇਰੈਕਟ ਕੰਟੈਕਟ ਦੇ ਵਿੱਚ ਸੀ ਕੰਟਰੋਲ ਬੇਸਿਕਲੀ ਇਹਨਾਂ ਦਾ ਪਾਕਿਸਤਾਨ ਦੇ ਵਿੱਚ ਸੀਗਾ ਤੇ ਉਹਨਾਂ ਨੇ ਲਾਈਨਸ ਵੰਡੀਆਂ ਹੋਈਆਂ ਸੀ ਇਹਨਾਂ ਨੂੰ ਹਵਾਲੇ ਦਾ ਦਿੱਤਾ ਕਿ ਆਸੀਂਗਾ ਹੋਰ ਉਹਨਾਂ ਨੂੰ ਡਰਸਾ ਦਿੱਤਾ ਸੀ ਇਹਨਾਂ ਨੂੰ ਜਿਹੜੇ ਪੈਸੇ ਇਕੱਠੇ ਕਰਨੇ ਸੀ ਇਸ ਬਿਜ਼ਨਸ ਦੇ ਕਿਉਂਕਿ ਅਲਟੀਮੇਟਲੀ ਤੇ ਬਿਜ਼ਨਸ ਹੈ ਉਹ ਵਾਲਾ ਜਿਹੜਾ ਇਕੱਠਾ ਕਰਨ ਦਾ ਜਿਹੜਾ ਜੰਮਾ ਸੀ ਉਹ ਇਹ ਦੇਖ ਰਿਹਾ ਸੀ ਓਕੇ